ਹਾਂਜੀ, ਕੀ ਹਾਲ ਚਾਲ? ਉਮੀਦ ਕਰਦਾ ਸਾਰੇ ਠੀਕ ਠਾਕ ਹੋ। ਸਵਾਗਤ ਹੈ ਇੱਕ ਵਾਰ ਫਿਰ ਤੋਂ। ਇਹ ਬਲੌਗ ਨਹੀਂ ਹੈ, ਇਹ ਮੈਂ ਕੁਝ ਬੋਲ ਲਿਖੇ ਹੋਏ ਨੇ ਗਾਣੇ ਦੇ, ਕਿਉਂਕਿ ਮੈਂ ਲਿਖਦਾ ਵੀ ਹਾਂ, ਗਾਣੇ ਲਿਖਦਾ ਵੀ ਹਾਂ ਮੈਂ ਤੇ ਗਾਨਾ ਵੀ ਆ ਗਾਣੇ ਮੈਂ। ਤੇ ਕੁਝ ਦੋ ਗਾਣੇ ਮੇਰੇ ਆਏ ਵੀ ਹੋਏ ਨੇ, ਆਡੀਓ ਗਾਣੇ, ਤੇ ਮੇਰੇ YouTube ਤੇ ਸੁਣ ਸਕਦੇ ਹੋ ਆਹੀ ਬਲੌਗ ਵਾਲਾ ਚੈ ਬਲੌਗ ਵਾਲੇ ਚੈਨਲ ਤੋਂ ਹੀ ਦੋ ਗਾਣੇ ਮੇਰੇ ਆਏ ਹੋਏ ਨੇ। ਤੇ ਇਹ ਮੈਂ ਗਾਣਾ ਲਿਖਿਆ ਜੋ ਤੁਹਾਨੂੰ ਮੈਂ ਸੁਣਾਉਣ ਲੱਗਾ ਹੁਣ ਲਾਈਵ ਵੀ। ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ, ਸਪੋਰਟ ਕਰਿਓ ਭਰਾ ਨੂੰ ਜੇ ਵਧੀਆ ਲੱਗਿਆ ਤੇ। ਕਈ ਯਾਰ ਬੇਲੀ ਮੈਨੂੰ ਮਾਰਨ ਤਾਨੇ, ਤੇਰੇ ਕਰਕੇ ਨੀ ਰਕਾਨੇ। ਹੋ ਕਈ ਯਾਰ ਬੇਲੀ ਮੈਨੂੰ ਮਾਰਨ ਤਾਨੇ, ਤੇਰੇ ਕਰਕੇ ਨੀ ਰਕਾਨੇ। ਕਈ ਵਾਰ ਤਾਂ ਕੋਲੋਂ ਲੰਘ ਜਾਂਦਾ ਆ, ਲਾ ਕੇ ਨੀ ਮੈਂ ਕਈ ਬਹਾਨੇ। ਉਂਝ ਦਿਲ ਤੇ ਗੱਲ ਵੇ ਸੱਜਣਾ ਵੇ ਕੋਈ ਲਾਉਣੀ ਨਹੀਂ ਚਾਹੀਦੀ, ਹੋ ਪਰ ਕੀ ਕਰਾਂ ਮੈਂ ਇਹ ਗੱਲ ਆਪਣੀ ਦਿਲ ਤੇ ਲਾ ਬੈਠਾ। ਹੋ ਕਿੰਜ ਟੋਰ ਨਾਲ ਫਿਰਦਾ ਸੀ ਇਹ ਜੱਟਾਂ ਦਾ ਮੁੰਡਾ ਨੀ, ਹੋ ਪਰ ਤੇਰੇ ਪਿੱਛੇ ਲੱਗ ਆਪਣੀ ਜ਼ਿੰਦਗੀ ਗਵਾ ਬੈਠਾ। ਉਹ ਕਿੰਜ ਟੋਰ ਨਾਲ ਫਿਰਦਾ ਸੀ ਇਹ ਜੱਟਾਂ ਦਾ ਮੁੰਡਾ ਨੀ, ਪਰ ਤੇਰੇ ਪਿੱਛੇ ਲੱਗ ਆਪਣੀ ਜ਼ਿੰਦਗੀ ਗਵਾ ਬੈਠਾ। ਵਧੀਆ ਲੱਗਿਆ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ, ਸਪੋਰਟ ਕਰਿਓ ਭਰਾ ਨੂੰ ਜੇ ਵਧੀਆ ਲੱਗਿਆ।